ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਅੱਜ ਦੋ ਤਰੀਕ ਹੈ ਤੇ ਮੀਂਹ ਪਿਛਲੇ ਦੋ ਤਿੰਨ ਦਿਨਾਂ ਤੋਂ ਪੈ ਰਿਹਾ ਹੈ ਤੇ ਹੁਣ ਮੀਂਹ ਬੰਦ ਹੈ। ਸਵੇਰ ਦਾ ਤਕਰੀਬਨ ਨੌ ਕੁ ਵਜੇ ਦਾ ਬੰਦ ਹੈ ਤੇ ਪਾਣੀ ਸਾਡੇ ਪਿੰਡਾਂ 'ਚ ਵੀ ਆਇਆ ਸੀ। ਮੇਰਾ ਪਿੰਡ ਹੈਗਾ ਹਿਆਤਪੁਰ ਰੁੜਕੀ, ਜ਼ਿਲ੍ਹਾ ਨਵਾਂਸ਼ਹਿਰ, ਤਹਿਸੀਲ ਬਲਾਚੌਰ। ਆਹ ਪਾਣੀ ਆ ਦੇਖੋ ਚੱਲਦਾ ਆ ਸਾਹਮਣੇ ਅਜੇ ਵੀ ਚੋਏ 'ਚ ਆ ਚੱਲਦਾ ਹੈ। ਆਵਾਜ਼ ਸੁਣਦੀ ਹੋਣੀ ਤੁਹਾਨੂੰ, ਦਿਖਦਾ ਵੀ ਹੋਏਗਾ। ਇਹ ਇੱਧਰੋਂ ਇਹ ਇੱਧਰ ਵੀ ਦਿਖਾਣਾ ਹੈ, ਆਹ ਹੈ ਇਹ ਪੁਲ ਹੈ ਚੋਏ ਤੇ ਬਣਿਆ ਹੋਇਆ ਐਵੇਂ ਵਾਲੀ ਸਾਈਡ ਤੇ ਪਿੰਡ ਤੇ, ਮੇਰਾ ਪਿੰਡ ਹਿਆਤਪੁਰ ਰੁੜਕੀ। ਤੇ ਚੱਲਿਆ ਸੀਗਾ ਪਾਣੀ, ਆਇਆ ਸੀਗਾ ਕਾਫੀ ਪਾਣੀ, ਮਤਲਬ ਚੋਏ 'ਚ ਪਾਣੀ ਕਾਫੀ ਆਇਆ ਸੀ, ਪਰ ਪਰ ਪਿੰਡ ਨਹੀਂ, ਪਿੰਡਾਂ ਪਿੰਡਾਂ 'ਚ ਨਹੀਂ ਵੜਿਆ ਹੈਗਾ। ਇਹ ਸਾਨੂੰ ਠੀਕ ਰਿਹਾ ਸਾਡੇ ਵੱਲ, ਪਿੰਡਾਂ 'ਚ ਪਾਣੀ ਨਹੀਂ ਵੜਿਆ, ਪਿੰਡਾਂ 'ਚ ਕਿਸੇ ਬਿਲਕੁਲ ਹੀ ਨਹੀਂ ਵੜਿਆ ਹੈਗਾ। ਵੈਸੇ ਜੇ ਪਿੰਡ 'ਚ ਵੜਦਾ ਤਾਂ ਨੀਵੇਂ ਜਿਹੜੇ ਘਰ ਹੈ ਉਹਨਾਂ 'ਚ ਪਾਣੀ ਵੜ ਜਾਣਾ ਸੀ। ਅਤੇ ਪਾਣੀ ਸਾਰਾ ਬਾਹਰੋਂ ਬਾਹਰ ਹੀ ਨਿਕਲ ਗਿਆ, ਇੱਧਰ ਚੋਏ 'ਚੋਂ ਨਿਕਲ ਗਿਆ। ਆਹ ਚੋਆ ਤੁਹਾਨੂੰ ਦਿਖਾ ਲਿਆ ਆ ਅਤੇ ਇਹੀ ਚੋਆ ਉੱਧਰੋਂ ਦਿਆਲਾ ਤੋਂ ਆਉਂਦਾ, ਮੈਂ ਉੱਧਰ ਵੀ ਤੁਹਾਨੂੰ ਦਿਖਾਵਾਂਗਾ। ਉੱਥੇ ਥੋੜ੍ਹਾ ਜਿਹਾ ਟੁੱਟਿਆ ਸੀ, ਉਹ ਵੀ ਖੇਤਾਂ 'ਚ ਹੀ ਚਲ ਗਿਆ ਸੀ। ਆ ਸਾਹਮਣੇ ਆ ਜਿਹੜੀ ਆ ਜਗ੍ਹਾ ਹੁਣ ਆ ਨੀਵੀਂ ਆ ਜਗ੍ਹਾ, ਇੱਥੇ ਵੀ ਲੰਘਿਆ, ਇਹ ਵੀ ਦਿਖਾਉਣਾ ਤੁਹਾਨੂੰ। ਉੱਥੇ ਪਿੰਡ ਦੇ ਕੋਲ ਵੀ ਇੱਕ ਜਗ੍ਹਾ ਇਕੱਠਾ ਹੋਇਆ ਸੀਗਾ ਪਿੰਡ ਤੋਂ ਪਹਿਲਾਂ ਮੀਂਹ। ਇਹ ਇਹ ਗੱਲ ਹੁਣ ਇਹ ਇਸ ਗੱਲ ਦਾ ਫਾਇਦਾ ਹੋ ਗਿਆ ਵੀ ਮੀਂਹ ਹੁਣ ਨਹੀਂ ਵਰੇਗਾ ਮੈਨੂੰ ਲੱਗਦਾ ਹੈ। ਹਾਂ, ਥੋੜ੍ਹਾ ਬਹੁਤਾ ਜ਼ਰੂਰ ਹੋ ਸਕਦਾ ਆ ਜਾਵੇ। ਇਸ ਟਾਈਮ ਬਾਰਾਂ ਕੁ ਵਜੇ ਦਾ ਟਾਈਮ ਹੈ, ਦੋ ਤਿੰਨ ਘੰਟੇ ਹੋ ਗਏ ਮੀਂਹ ਬਿਲਕੁਲ ਹੈ ਨਹੀਂ ਅਤੇ ਪਿੰਡ ਦੀਆਂ ਗਲੀਆਂ ਗੁਲੀਆਂ ਸਭ ਪਾਣੀ ਪੂਣੀ ਨਿ ਹੈ ਨਹੀਂ ਬਿਲਕੁਲ ਵੀ, ਕਿਉਂਕਿ ਮੀਂਹ ਜਦੋਂ ਪੈਂਦਾ ਹੁੰਦਾ ਉਸ ਟਾਈਮ ਪਾਣੀ ਇਕੱਠਾ ਹੁੰਦਾ ਰਹਿੰਦਾ ਹੈ ਅਤੇ ਐਨਕੁਲ ਬਿਲਕੁਲ ਸਾਫ਼ ਸੁਥਰਾ ਹੋ ਗਿਆ ਹੈ। ਕਿਉਂਕਿ ਕੱਲ੍ਹ ਦੀ ਹੀ ਜ਼ਿੰਦਗੀ, ਪਰਸੋਂ ਚੌਥ ਦੀ ਜ਼ਿੰਦਗੀ ਅਸਤ ਵਿਅਸਤ ਹੋਈ ਹੋ ਸੀਗੀ ਮੀਂਹ ਕਰਕੇ। ਆ ਇੱਥੇ ਪਾਣੀ ਆ ਇੱਥੇ ਪਾਣੀ ਚੱਲ ਰਿਹਾ ਹੈ। ਆਹ ਦੇਖੋ ਖੇਤਾਂ 'ਚੋਂ ਨਾ ਨਿਕਲ ਕੇ ਇਸ ਸਾਈਡ ਨੂੰ ਜਾ ਰਿਹਾ। ਇੱਥੇ ਪਹਿਲਾਂ ਪਾਣੀ ਕਾਫੀ ਸੀਗਾ ਜਦੋਂ ਪਾਣੀ ਆਇਆ, ਕੱਲ੍ਹ ਪਾਣੀ ਆਇਆ ਜ਼ਿਆਦਾ, ਚੋਇਆਂ 'ਚ ਵੀ ਕੱਲ੍ਹ ਹੀ ਪਾਣੀ ਜ਼ਿਆਦਾ ਆਇਆ ਸੀ। ਕੱਲ੍ਹ ਪਾਣੀ ਇੱਥੇ ਕਾਫੀ ਚੱਲ ਰਿਹਾ ਸੀਗਾ। ਆਹ ਜਿਹੜੀ ਸੜਕ ਹੈ ਭਰੀ ਹੋ ਜਾਂਦੀ ਸੀਗੀ। ਅਤੇ ਆਹ ਸਾਡੇ ਆਹ ਪਿੰਡਾਂ ਦੇ ਨਾਂ ਲਿਖੇ ਹੋਏ, ਇੱਧਰ ਨੂੰ ਐਮਾ ਸਾਹਮਣੇ ਨੂੰ ਅਤੇ ਇੱਧਰ ਬਕਾਪੁਰ, ਅਤੇ ਆਹ ਮੇਰਾ ਪਿੰਡ ਹੈਗਾ ਹਿਆਤਪੁਰ ਰੁੜਕੀ। ਅਤੇ ਆਹ ਜਿਹੜੇ ਆਹ ਸਾਡਾ ਖੇਤ ਹੈ, ਆਹ ਜਿੱਥੇ ਚਾਰ ਦੀਵਾਰੀ ਹੋਈ ਹੋ ਹੈ, ਇਹ ਤੋਂ ਅੱਗੇ ਪਾਣੀ ਸੀਗਾ, ਇਹ ਤੋਂ ਅੱਗੇ ਪਾਣੀ ਕਾਫੀ ਸੀਗਾ, ਮਤਲਬ ਇਹ ਤੋਂ ਅੱਗੇ ਨਾ ਪਿੰਡ ਤੱਕ ਕਾਫੀ ਪਾਣੀ ਸੀਗਾ।
ਮਤਲਬ ਜਿੱਥੋਂ ਪਿੰਡ ਸ਼ੁਰੂ ਹੁੰਦਾ ਉੱਥੇ ਖਤਮ ਹੋ ਗਿਆ। ਕੋ ਪਿੰਡ ਉੱਚੀ ਜਗ੍ਹਾ ਹੈ ਅਤੇ ਉਹ ਉੱਥੇ ਨੀਵੀਂ ਜਗ੍ਹਾ ਹੈ, ਅਤੇ ਉਹ ਖੇਤਾਂ ਦਾ ਹੀ ਪਾਣੀ ਇੱਥੋਂ ਇਕੱਠਾ ਹੋਇਆ ਸੀਗਾ, ਜਾਂ ਇੱਧਰੋਂ ਜਿਹੜਾ ਚੋਆ ਟੁੱਟਿਆ ਸੀਗਾ, ਥੋੜ੍ਹਾ ਜਿਹਾ ਚੋਆ ਥੋੜ੍ਹਾ ਜਿਹਾ ਟੁੱਟਿਆ ਸੀ ਪਾਣੀ ਉੱਥੋਂ, ਉਹ ਪਾਣੀ ਆਇਆ ਸੀਗਾ, ਜਾਂ ਖੇਤਾਂ ਦਾ ਜਿੰਨਾ ਵੀ ਇਕੱਠਾ ਹੋ ਕੇ ਆਇਆ। ਅਤੇ ਇਹ ਤੋਂ ਬਾਅਦ ਇਹ ਪਾਣੀ ਸਾਰਾ ਇਕੱਠਾ ਇਕੱਠਾ ਹੋ ਕੇ ਨਾ ਆਹ ਜਿਹੜਾ ਜਿੰਨਾ ਵੀ ਹੈ ਇਹ ਇੱਧਰ ਨੂੰ ਚਲੇ ਜਾਂਦਾ ਹੈ। ਇੱਧਰ ਬਕਾਪੁਰ ਪਿੰਡ ਹੈ, ਧਮਾਈ ਹੈ, ਢੱਕੀ ਹੈ, ਢੱਕੀ 'ਚੋਂ ਹੋ ਕੇ ਅੱਗੇ ਨਿਕਲ ਜਾਂਦਾ ਸਿੰਬਲੀ ਵੱਲ ਨੂੰ। ਅੱਗੇ ਮੈਂ ਦਿਖਾਉਣਾ ਤੁਹਾਨੂੰ। ਮੈਂ ਹੁਣ ਨਾ ਬਕਾਪੁਰ ਵਾਲੀ ਸਾਈਡ ਆ ਗਿਆ ਆ, ਜਿੱਥੇ ਢੱਕੀ ਹੈ, ਅਤੇ ਇੱਥੇ ਕਾਫੀ ਦਰਖਤ ਹੈ ਪਿੱਛੇ ਤੁਸੀਂ ਦੇਖ ਸਕਦੇ ਆ। ਅਤੇ ਇੱਥੇ ਵੀ ਪਾਣੀ ਇੱਥੇ ਆ ਜਾਂਦਾ ਸਾਰਾ ਇਕੱਠਾ ਹੋ ਕੇ। ਇੱਥੇ ਵੀ ਤਕਰੀਬਨ ਆਹ ਜਿਹੜੇ ਨਾਲ ਖੇਤ ਹੈ ਤੁਸੀਂ ਦੇਖ ਸਕਦੇ ਵੀ ਫਸਲਾਂ ਵੀ ਠੀਕ ਹੈ, ਫਸਲਾਂ ਦੀ ਕੋਈ ਐਡੀ ਬਰਬਾਦੀ ਨਹੀਂ ਹੋਈ। ਕੁਛ ਜਗ੍ਹਾ ਹੋਏਗੀ ਜਿੱਥੇ ਪਾਣੀ ਜ਼ਿਆਦਾ ਇਕੱਠਾ ਹੋਇਆ, ਜਿੱਥੇ ਵਹਾਅ ਜ਼ਿਆਦਾ ਹੋਇਆ ਹੋਏਗਾ ਨਾ ਪਾਣੀ ਦਾ, ਉੱਥੇ ਹੋ ਸਕਦੀ ਆ। ਬਾਕੀ ਤਕਰੀਬਨ ਸਹੀ ਆ ਬਿਲਕੁਲ, ਕੋਈ ਐਡਾ ਕੋਈ ਐਡਾ ਚੱਕਰ ਹੋਇਆ ਨਹੀਂ, ਮਤਲਬ ਪਾਣੀ ਕ੍ਰੋਸ ਕਰ ਗਿਆ ਇੱਦਾਂ ਕਹਿ ਸਕਦੇ ਹਾਂ ਵੀ ਜਿਹੜਾ ਪਿੱਛੋਂ ਪਾਣੀ ਖੇਤਾਂ ਦੇ ਵਿੱਚ ਜਾਂ ਚੋਅ ਵਗੈਰਾ ਦਾ ਇਕੱਠੇ ਹੋਇਆ ਹੋਏਗਾ ਨਾ, ਉਹ ਕ੍ਰੋਸ ਕਰ ਗਿਆ। ਕ੍ਰੋਸ ਇੱਥੋਂ ਕਰਦਾ ਹੁੰਦਾ ਆ ਜ਼ਿਆਦਾਤਰ। ਇਹ ਮੈਂ ਤੁਹਾਨੂੰ ਦਿਖਾਉਣਾ, ਸੜਕ ਟੁੱਟੀ ਹੁੰਦੀ ਆ ਉੱਥੇ ਜਿੱਥੇ ਕ੍ਰੋਸ ਕਰਦਾ ਹੁੰਦਾ ਨਾ ਪਾਣੀ ਸੜਕਾਂ ਦੇ ਉੱਪਰੋਂ ਜਾਂ ਰਾਹਾਂ 'ਚੋਂ, ਉਹ ਖੋਰ ਕੇ ਲੈ ਜਾਂਦਾ ਹੁੰਦਾ ਸੜਕ ਨੂੰ। ਆਹ ਆ ਦੇਖੋ, ਆਹ ਪਾਣੀ ਹਜੇ ਵੀ ਜਾ ਰਿਹਾ ਹੈ। ਆਹ ਦੇਖੋ, ਆਹ ਵਹਿ ਰਿਹਾ ਹਜੇ। ਪਹਿਲਾਂ ਪਾਣੀ ਬਹੁਤ ਸੀਗਾ ਇੱਥੇ, ਵਹਿੰਦਾ ਜਦੋਂ ਸੀਗਾ। ਇੱਧਰੋਂ ਆ ਰਿਹਾ ਅਤੇ ਆ ਇੱਧਰ ਨੂੰ ਜਾ ਰਿਹਾ। ਇਹੋ ਪਾਣੀ ਦਾ ਵਹਾਅ ਪਹਿਲਾਂ ਜ਼ਿਆਦਾ ਸੀਗਾ। ਆਹ ਸਾਰੀ ਸੜਕ ਆਹ ਆਹ ਬੂ ਆਹ ਜਿਹੜੀ ਆਹ ਘਾਹ ਜਿਹਾ ਲੱਗਿਆ ਇਹਦੇ ਕਰਕੇ ਬਚ ਗਈ, ਨਹੀਂ ਤਾਂ ਖੁਰ ਜਾਣੀ ਸੀ, ਇਹ ਟੁੱਟ ਜਾਣੀ ਸੀ। ਇੱਧਰ ਸਕੂਲ ਹੈ ਨਾਲੇ ਹੀ ਇਸ ਸਾਈਡ 'ਤੇ, ਉਹਦੇ ਗਰਾਊਂਡ 'ਚ ਸਾਰੇ 'ਚ ਪਾਣੀ ਭਰਿਆ ਪਿਆ ਹੈ, ਕਿਉਂਕਿ ਜਦੋਂ ਪਾਣੀ ਕ੍ਰੋਸ ਕਰਦਾ ਹੈ ਨਾ ਇਸ ਸਾਈਡ ਤੋਂ ਇਸ ਸਾਈਡ ਨੂੰ, ਤੇ ਰਸਤੇ 'ਚ ਸਕੂਲ ਆਉਂਦਾ ਹੈ, ਉਹਦੇ ਜਿੱਥੇ ਵੀ ਨੀਵੀਆਂ ਜਗ੍ਹਾ ਹੈ ਉੱਥੇ ਸਾਰੇ ਪਾਣੀ ਭਰ ਗਿਆ। ਅਤੇ ਉਹ ਅੱਗੇ ਉਹ ਮੇਨ ਰੋਡ ਜਿਹੜਾ ਚੰਡੀਗੜ੍ਹ ਵਾਲਾ ਹੈ, ਉਹਦੇ ਥੱਲੇ ਉਹ ਪੁਲੀ ਦੇ ਥੱਲੇ ਉਹ ਜਾ ਕੇ ਅੱਗੇ ਜਾਂਦਾ ਸਿੰਬਲੀ ਵਾਲੀ ਸਾਈਡ ਨੂੰ। ਆਹ ਅੱਗੇ ਮੇਰਾ ਪਿੰਡ ਹੈ ਹਿਆਤਪੁਰ ਰੁੜਕੀ। ਸੜਕ ਸਾਡੀ ਤਾਂ ਠੀਕ ਹੀ ਹੈ, ਸਾਡੀ ਬਹੁਤੀ ਨਹੀਂ ਟੁੱਟੀ ਹੈਗੀ। ਕਈ ਪਿੰਡਾਂ ਦੀਆਂ ਜਿਹੜੇ ਲਿੰਕ ਰੋਡ ਹੈ ਉਹ ਟੁੱਟ ਗਏ ਹੈ ਮੀਂਹ ਪਾਣੀ ਕਰਕੇ। ਅਤੇ ਆਹ ਇੱਥੇ ਕਾ ਮਾੜਾ ਜਿਹਾ ਨੁਕਸਾਨ ਹੋਏ ਆ, ਆਹ ਖੁਰੀ ਹੈ, ਇੱਥੇ ਪਾਣੀ ਵਹਿਆ ਹੈ, ਆਹ ਆਹ ਟੁੱਟੀ ਹੈ ਅਤੇ ਇੱਕ ਇਸ ਸਾਈਡ 'ਤੇ।
ਟੁੱਟਣੇ ਵਾਲੀ ਆ, ਮਤਲਬ ਆਲੇ ਦੁਆਲੇ ਮਿੱਟੀ ਖੁਰ ਗਈ। ਇੱਕ ਇੱਧਰੋਂ ਹੈ, ਇਹ ਤਾਂ ਬਿਲਕੁਲ ਹੀ ਇੱਧਰੋਂ ਤਾਂ ਖੁਰੇ ਗਈ ਹੈ ਮਿੱਟੀ। ਇਸ ਟਾਈਮ ਮੈਂ ਆਇਆ ਹੈਗਾ ਬਿਲਕੁਲ ਚੜ੍ਹਦੇ ਪਾਸੇ, ਧੈੜੇ ਵਾਲੇ ਪਾਸੇ। ਮੈਂ ਇਹ ਇਸ ਸਾਈਡ ਮਹਿੰਦਪੁਰ ਹੈ ਤੇ ਇਸ ਸਾਈਡ ਦਿਆਲਾ ਤੇ ਪਿੱਛੇ ਸਾਡੇ ਸਾਡਾ ਪਿੰਡ ਹੈ ਹਿਆਤਪੁਰ ਰੁੜਕੀ। ਇੱਥੇ ਪਾਣੀ ਕਾਫੀ ਇਕੱਠਾ ਹੋਏ ਆ। ਇਹ ਪਾਣੀ ਨਾ ਮਹਿੰਦਪੁਰ ਵੱਲ ਨੂੰ ਜਾ ਰਿਹਾ ਸੀ ਤਾਂ ਉਹਨੀ ਉੱਥੇ ਉਹ ਤੁਸੀਂ ਦੇਖ ਦੇਖ ਸਕਦੇ ਆ, ਉਹ ਉਹਨੀ ਥੈਲੇ ਲਾ ਕੇ ਨਾ ਪੂਰਾ ਬੰਨ੍ਹ ਲਾਏ ਆ ਤਾਂ ਕਿ ਪਾਣੀ ਉਹਨਾਂ ਵਾਲੇ ਪਾਸੇ ਨੂੰ ਨਾ ਜਾਵੇ, ਤੇ ਉੱਦਾਂ ਪਾਣੀ ਇਹ ਸਾਰਾ ਇਕੱਠਾ ਹੋਏ ਆ। ਇਹ ਪਿਛਲੀ ਵਾਰੀ ਇਹ ਹੋਇਆ ਸੀਗਾ ਇਸ ਤਰ੍ਹਾਂ ਵੀ ਪਾਣੀ ਦਾ ਨਾ ਜ਼ੋਰ ਬਹੁਤ ਸੀਗਾ, ਇੱਥੋਂ ਕੁ ਇੱਥੋਂ ਕੁ ਟੁੱਟ ਗਈ ਸੀ ਸੜਕ, ਸੜਕ ਟੁੱਟ ਗਈ ਸੀ, ਪਾੜ ਪੈ ਗਿਆ ਸੀ ਸੜਕ ਦੇ ਵਿੱਚ ਤੇ ਸਾਰਾ ਪਾਣੀ ਇਹ ਇਸ ਸਾਈਡ ਨੂੰ ਚਲੇ ਗਿਆ ਸੀ ਸਾਡੇ ਪਿੰਡ ਵੱਲ ਨੂੰ। ਐਤਕੀ ਸੜਕ ਬਣੀ ਹੋਈ ਆ ਪੱਕੀ, ਸੜਕ ਨੂੰ ਕੋਈ ਬਹੁਤਾ ਨੁਕਸਾਨ ਨਹੀਂ ਹੋਇਆ। ਪਾਣੀ ਕ੍ਰੋਸ ਉੱਪਰੋਂ ਜ਼ਰੂਰ ਕਰ ਗਿਆ ਹੋਏਗਾ ਪਰ ਤੋੜੀ ਨਹੀਂ ਸੜਕ। ਉੱਥੋਂ ਵੀ ਟੁੱਟ, ਇੱਕ ਵਾਰੀ ਉਹ ਅੱਗਿਓਂ ਵੀ ਟੁੱਟੀ ਸੀ ਇਹ ਇਸ ਸਾਈਡ, ਇੱਕ ਪਿਛਲੀ ਵਾਰੀ ਪਿਛਲੀ ਸਾਈਡ ਤੋਂ ਟੁੱਟੀ ਸੀ, ਇੱਕ ਵਾਰੀ ਉਸ ਸਾਈਡ ਤੋਂ ਟੁੱਟੀ ਸੀ। ਜਦ ਇਹ ਸੜਕ ਇੰਨੀ ਮਜ਼ਬੂਤ ਨਹੀਂ ਸੀਗੀ। ਤੇ ਹੁਣ ਵੀ ਪਾਣੀ ਖੜ੍ਹਾ ਆ, ਪਰ ਪਾਣੀ ਤਕਰੀਬਨ ਇੱਦਾਂ ਹੀ ਅੱਗੇ ਪਿੱਛੇ ਹੋ ਕੇ ਥੋੜ੍ਹਾ ਥੋੜ੍ਹਾ ਨਿਕਲ ਨੁਕਲ ਗਿਆ ਆ ਤੇ ਉਹਦੇ ਕਰਕੇ ਨਾ ਬਹੁਤੀ ਪ੍ਰੋਬਲਮ ਨਹੀਂ ਆਈ ਹੈਗੀ, ਮਤਲਬ ਪਿੰਡ ਵੱਲ ਨੂੰ ਟੁੱਟਿਆ ਨਹੀਂ ਹੈਗਾ। ਇਹ ਰੋਡ ਬਹੁਤ ਚੱਲਦਾ ਇਹੋ। ਆਹ ਟੈਂਕੀ ਆ ਸਾਡੀ ਇੱਥੇ, ਆਹ ਟੈਂਕੀ ਆ, ਟੈਂਕੀ ਦੇ ਪਿਛਲੇ ਪਾਸਿਓਂ ਪਾਣੀ ਨਿਕਲ ਗਿਆ ਜਾਂ ਇੱਥੋਂ ਪਾਣੀ ਕ੍ਰੋਸ ਕੀਤਾ ਆ। ਆ ਇੱਥੇ ਵੀ ਨਾ ਆਹ ਦੇਖੋ ਮਿੱਟੀ ਖੁਰ ਗਈ ਹੈ ਸੜਕ ਤੋਂ, ਇੱਥੋਂ ਕ੍ਰੋਸ ਕੀਤਾ ਹੈ ਪਿੰਡ ਵੱਲ ਨੂੰ। ਆਹ ਪਿੰਡ ਹੈ। ਹੁਣ ਨਾ ਮੈਂ ਤੁਹਾਨੂੰ ਚੋਏ ਵੱਲ ਨੂੰ ਲੈ ਕੇ ਚੱਲਦਾ ਆ, ਜਿਹੜਾ ਦਿਆਲਾਂ ਵਾਲੀ ਸਾਈਡ ਵਾਲਾ ਹੈ। ਉੱਥੇ ਨਾ ਵੱਟ ਥੋੜ੍ਹੀ ਵੀ ਮਜ਼ਬੂਤ ਨਹੀਂ ਸੀਗੀ ਤੇ ਪਾਣੀ ਉੱਥੋਂ ਪਾਣੀ ਨਾਲ ਢਾਹ ਲਈ ਸੀ ਵੱਟ ਤੇ ਉੱਥੋਂ ਪਾਣੀ ਨਿਕਲਣ ਲੱਗ ਪਿਆ ਸੀਗਾ, ਪਰ ਪਾਣੀ ਜ਼ਿਆਦਾ ਨਾ ਆਇਆ ਹੋਣ ਕਰਕੇ ਨਾ ਬਚਾਅ ਹੋ ਗਿਆ, ਨਹੀਂ ਤਾਂ ਉਹ ਸਾਰਾ ਹੀ ਟੁੱਟ ਜਾਣਾ ਸੀ ਬੰਨ੍ਹ ਤੇ ਉੱਥੋਂ ਪਾਣੀ ਸਾਰਾ ਪਿੰਡ ਵੱਲ ਨੂੰ, ਇੱਧਰਲੇ ਖੇਤਾਂ, ਪਿੰਡ ਦੇ ਖੇਤਾਂ ਵੱਲ ਨੂੰ ਪੈ ਜਾਣਾ ਸੀਗਾ। ਆਇਆ ਉਹ ਤੇ ਇੱਥੇ ਇਹਦਾ ਫਾਇਦਾ ਇਹ ਹੋਇਆ ਵੀ ਇੱਥੇ ਨਾ ਪੁਲ ਬਣ ਗਿਆ, ਪੁਲ ਕਰਕੇ ਨਾ ਮਜ਼ਬੂਤ ਹੋ ਗਿਆ, ਨਹੀਂ ਤਾਂ ਇਹ ਇੱਥੋਂ ਪਾਣੀ ਜ਼ਰੂਰ ਜਾਂਦਾ ਹੁੰਦਾ ਸੀਗਾ, ਪਿੰਡ ਦੇ ਨਾਲੋਂ ਲੰਘਦਾ ਹੁੰਦਾ ਸੀ ਉਹ ਟੁੱਟ ਕੇ। ਪਾਣੀ ਹਜੇ ਵੀ ਚੱਲ ਰਿਹਾ ਹੈ ਤਕਰੀਬਨ।
ਥੋੜ੍ਹਾ ਜਿਹਾ ਉਹੀ, ਇਹ ਉਹੀ ਹੈ ਜਿਹੜਾ ਚੋ ਦਿਖਾ ਲਿਆ ਐਮ ਏ ਵਾਲੀ ਸਾਈਡ, ਇੱਥੇ ਵੀ ਉਹੀ ਚੱਲ ਰਿਹਾ ਹੈ। ਅਤੇ ਇਹ ਪੁਲ ਬਣਨ ਕਰਕੇ ਨਾ ਕਾਫੀ ਫਾਇਦਾ ਹੋ ਗਿਆ। ਜਿਹੜੀ ਵੱਟ ਢਹੀ ਸੀ ਉਹ ਅੱਗੇ ਹੈ, ਉੱਥੇ ਹੈ, ਉੱਥੇ ਇੰਨੀ ਮਜ਼ਬੂਤ ਨਹੀਂ ਹੈਗੀ। ਸੋ ਇਹ ਸੀਗਾ ਸਾਡੇ ਪਿੰਡਾਂ ਦੇ ਆਲੇ ਦੁਆਲੇ, ਮੇਰੇ ਪਿੰਡ ਦੇ ਆਲੇ ਦੁਆਲੇ। ਮੈਂ ਹੁਣ ਪਿੰਡ ਨੂੰ ਚੱਲਦਾ, ਤੁਹਾਨੂੰ ਪਿੰਡ ਦਿਖਾਲਦਾ ਮਾੜਾ ਮੋਟਾ, ਘਰ ਘਰ ਦੇ ਨੇੜੇ ਤੇੜੇ ਦਿਖਾਉਣਾ। ਮੈਂ ਹੁਣ ਘਰੇ ਪਹੁੰਚ ਗਿਆ ਹਾਂ। ਆਹ ਘਰ, ਆਹ ਗਲੀਆਂ ਤੁਹਾਨੂੰ ਮੈਂ ਦਿਖਾਉਣਾ ਹੈ। ਗਲੀਆਂ ਬਿਲਕੁਲ ਸਾਫ਼ ਸੁਥਰੀਆਂ ਹੈ, ਮਤਲਬ ਮੀਂਹ ਪੈ ਕੇ ਹਟ ਗਿਆ ਹੈ, ਤਿੰਨ ਚਾਰ ਘੰਟੇ ਹੋ ਗਏ ਹੁਣ ਮੀਂਹ ਨਹੀਂ ਪਿਆ। ਗਲੀਆਂ ਤਕਰੀਬਨ ਸਾਫ਼ ਹੈ, ਬਿਲਕੁਲ ਪਾਣੀ ਨਿਕਲ ਗਿਆ ਜਿਹੜਾ ਸੀਗਾ। ਅਤੇ ਬਾਕੀ ਟੋਭੇ 'ਚ ਪਾਣੀ ਜ਼ਰੂਰ ਹੈਗਾ ਆ, ਟੋਭਾ ਥੋੜ੍ਹਾ ਭਰ ਗਿਆ ਹੈ। ਟੋਭਾ ਤਾਂ ਅੱਗੇ ਵੀ ਜਿੱਦਾਂ ਹੁਣ ਮੀਂਹ ਜਦ ਪੈ ਜ਼ਿਆਦਾ ਪੈਂਦਾ ਤਾਂ ਭਰਦਾ ਹੀ ਹੁੰਦਾ ਹੈ। ਬਾਕੀ ਜਿਹੜਾ ਪਾਣੀ ਹੈ ਨਾ, ਜਿਹੜੇ ਜਾਂ ਤੁਸੀਂ ਅਸੀਂ ਪਾਣੀ ਨੂੰ ਰੋਕ ਦਿੰਦੇ ਹਾਂ, ਫਿਰ ਹੀ ਘਰਾਂ ਘੁਰਾਂ 'ਚ ਵੜਦਾ ਹੈ ਜਾਂ ਇਲਾਕਿਆਂ 'ਚ ਖੜ੍ਹਦਾ ਆ, ਜਾਂ ਡਰੇਨਾਂ ਦੀ ਸਫਾਈ ਨਹੀਂ ਹੋਈ ਉਹ ਹੁੰਦੀ ਹੈ, ਨਾਲਿਆਂ ਦੀ ਸਫਾਈ ਨਹੀਂ ਹੋਈ। ਪਾਣੀ ਨੂੰ ਪਾਣੀ ਜਦੋਂ ਬੜੀ ਸਲੋਅ ਸਪੀਡ ਨਾਲ ਅੱਗੇ ਲੰਘਦਾ ਨਾ, ਉਨੀ ਦੇਰ ਉਹ ਪਾਣੀ ਪਿੱਛੇ ਖੜ੍ਹਾ ਹੋ ਜਾਂਦਾ ਅਤੇ ਆਲੇ ਦੁਆਲੇ ਜਿਹੜੇ ਇਲਾਕੇ ਆ ਉਹ ਡੁੱਬ ਜਾਂਦੇ ਆ। ਮੇਨ ਗੱਲ ਇਹੀ ਹੁੰਦੀ ਆ, ਹੋਰ ਕੁਛ ਨਹੀਂ ਹੈਗੀ। ਮੀਂਹ ਤਾਂ ਚਲੋ ਕੁਦਰਤ, ਮੀਂਹ ਜ਼ਿਆਦਾ ਸੀਗੇ ਐਤਕੀ, ਕਾਫੀ ਕਾਫੀ ਪਰਸੈਂਟ ਮੀਂਹ ਬਹੁਤ ਜ਼ਿਆਦਾ ਸੀਗਾ ਕਹਿੰਦੇ, ਮਤਲਬ ਆਮ ਨਾਲੋਂ ਬਹੁਤ ਜ਼ਿਆਦਾ ਮੀਂਹ ਸੀਗਾ। ਪਰ ਜੇ ਸਫਾਈ ਹੋਈ ਹੋਵੇ ਨਾ ਡਰੇਨਾਂ ਦੀ, ਜਾਂ ਜਿਹੜੇ ਨੋਰਮਲ ਇਲਾਕੇ ਆ, ਮੈਂ ਉਹਨਾਂ ਦੀ ਗੱਲ ਕਰਦਾ, ਸ਼ਹਿਰਾਂ ਦੀ ਜਾਂ ਪਿੰਡਾਂ ਦੀ, ਤਾਂ ਪਾਣੀ ਜਦੋਂ ਨਿਕਲ ਜਾਂਦਾ ਹੈ, ਕ੍ਰੋਸ ਕਰ ਜਾਂਦਾ ਹੈ, ਫਿਰ ਵਧੀਆ ਰਹਿ ਜਾਂਦਾ ਹੈ। ਜਿਹੜੇ ਹੁਣ ਦਰਿਆਵਾਂ ਦੇ ਕਿਨਾਰੇ ਆ ਉਹਨਾਂ ਦਾ ਔਖਾ ਹੈ, ਕਿਉਂਕਿ ਉੱਤੇ ਡੈਮਾਂ ਤੋਂ ਪਾਣੀ ਛੱਡਿਆ ਜਾ ਰਿਹਾ ਹੈ, ਉਹ ਪਾਣੀ ਫਿਰ ਟਾਈਮ ਲੈਂਦਾ ਹੈ ਨਿਕਲਣ ਨੂੰ, ਉੱਥੇ ਹਾਲਾਤ ਬਹੁਤ ਖਰਾਬ ਹੈ। ਮੈਂ ਉਮੀਦ ਕਰਦਾ ਵੀ ਪੰਜਾਬ 'ਚ ਹਾਲਾਤ ਜਲਦੀ ਸੁਧਰਨ, ਤਾਂ ਕਿ ਜਿਹੜੀ ਸਾਰੀ ਜ਼ਿੰਦਗੀ ਪਟੜੀ ਤੋਂ ਲਹਿ ਗਈ ਹੈ ਉਹ ਵਾਪਸ ਪਟੜੀ 'ਤੇ ਆ ਜਾਵੇ। ਅਤੇ ਬਾਕੀ ਜੀ ਸਾਰੇ ਪੰਜਾਬ 'ਚ ਮੀਂਹ ਪਿਆ ਆ, ਪੂਰਾ ਪਾਣੀ ਸਾਰੇ ਪੰਜਾਬ 'ਚ ਆਇਆ ਹੈ। ਕੁਛ ਇਲਾਕਿਆਂ 'ਚ ਜਿੱਦਾਂ ਹੁਣ ਤਾਂ ਕਹਿ ਸਕਦੇ ਹਾਂ, ਜਿੱਦਾਂ ਹੁਣ ਉੱਚੇ ਇਲਾਕੇ ਹੈ, ਉੱਥੋਂ ਪਾਣੀ ਉੱਥੇ ਨੁਕਸਾਨ ਨਹੀਂ ਹੋਇਆ, ਕੁਛ ਜਗ੍ਹਾ ਥੋੜ੍ਹਾ ਹੋਇਆ, ਕੁਛ ਜਗ੍ਹਾ ਬਹੁਤ ਜ਼ਿਆਦਾ ਹੋਇਆ ਹੈ। ਮੈਂ ਪਿੰਡ ਆਪਣਾ ਉੱਪਰੋਂ ਦਿਖਾਉਣਾ ਹੈ, ਤੁਸੀਂ ਦੇਖਿਓ। ਆਹ ਪਿੰਡ ਹੈ ਜੀ ਆਪਣਾ। ਮੀਂਹ ਲੱਗਦਾ ਕਹਿੰਦੇ ਆ ਵੀ ਦੁਬਾਰਾ ਆਉਣਾ ਹੈ, ਹਾਂ ਇੱਕ ਵਾਰ ਜ਼ਰੂਰ ਆਉਣਾ ਹੈ। ਅਤੇ ਵੈਸੇ ਤਿੰਨ ਤਰੀਕ ਤੱਕ ਦੱਸਿਆ ਸੀਗਾ, ਪਰ ਮੈਨੂੰ ਲੱਗਦਾ ਨਹੀਂ ਵੀ ਕੱਲ੍ਹ ਨੂੰ ਮੀਂਹ ਪਏਗਾ, ਜਾਂ ਕਿਤੇ ਛੋਟਾ ਮੋਟਾ ਥੋੜ੍ਹਾ ਬਹੁਤਾ ਪੈ ਜਾਏਗਾ। ਸੋ ਇਹ ਸੀਗੀ ਵੀਡੀਓ।
ਅਤੇ ਇਹ ਸੀਗੇ ਹਾਲਾਤ ਸਾਡੇ ਆਲੇ ਦੁਆਲੇ ਦੇ, ਕਿਉਂਕਿ ਮੈਨੂੰ ਬਹੁਤ ਜਣਿਆਂ ਦੇ ਫੋਨ ਆਏ ਸੀਗੇ, ਕਿਉਂਕਿ ਉਹ ਜਿਹੜੇ ਪਿੰਡਾਂ ਤੋਂ ਬਾਹਰ ਹੈ ਜਾਂ ਦੂਰ ਰਹਿੰਦੇ ਆ, ਉਹ ਚਿੰਤਤ ਸੀਗੇ ਵੀ ਇੱਥੇ ਪਾਣੀ ਤਾਂ ਨਹੀਂ ਆਇਆ, ਇੱਥੇ ਪਾਣੀ ਤਾਂ ਨਹੀਂ ਆਇਆ। ਕੱਲ੍ਹ ਪਾਣੀ ਸਾਡੇ ਇੱਥੇ ਜ਼ਰੂਰ ਆਇਆ ਸੀਗਾ, ਪਰ ਕ੍ਰੋਸ ਕਰ ਗਿਆ ਜਲਦੀ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਰੱਬ ਰਾਖਾ ਜੀ, ਖੁਸ਼ ਰਹੋ, ਸਲਾਮਤ ਰਹੋ।